ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਰਤੀਏ ਦੇ ਵਿੱਚ ਬਾਈ ਜੀ। ਅੱਜ ਤੁਹਾਨੂੰ ਬਾਈ ਜੀ ਗਰਮੀਆਂ ਦਾ ਤੋਹਫਾ ਲੈ ਕੇ ਆਏਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਠੀਕ ਹੈ ਬਾਈ ਜੀ। ਲੋਕੇਸ਼ਨ ਵੀ ਨੋਟ ਕਰਵਾਵਾਂਗੇ, ਬਾਕੀ ਸਕਰੀਨ ਤੇ ਨੰਬਰ ਹੈਗਾ ਬਾਈ ਜੀ, ਸੰਪਰਕ ਵੀ ਕਰ ਲਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਹੈ ਬਾਈ ਜੀ। ਕਿੱਥੇ ਖੜੇ ਇਸ ਵਕਤ ਬਾਈ ਜੀ ਆਪਾਂ?
ਆਪਾਂ ਖੜੇ ਹਾਂ ਜੀ ਹਰਿਆਣੇ ਦੇ ਵਿੱਚ, ਡਿਸਟ੍ਰਿਕਟ ਫਤਿਹਾਬਾਦ, ਸ਼ਹਿਰ Ratia ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਦੁਕਾਨ ਨੇਮ ਹੈਗਾ ਬਾਈ ਜੀ ਆਪਣਾ?
ਆਪਣੀ ਦੁਕਾਨ ਦਾ ਨਾਮ ਹੈ ਗ੍ਰੀਨ ਵਰਕਰਸ ਜੀ।
ਠੀਕ ਹੈ ਬਾਈ ਜੀ। ਬਾਕੀ ਤੁਸੀਂ ਬਾਈ ਜੀ YouTube ਤੇ ਜਾ ਕੇ ਸਰਚ ਵੀ ਮਾਰ ਸਕਦੇ ਹੋਗੇ ਸਪੀਡ
ਹਾਂ, ਆਪਣੇ ਹਾਈ ਸਪੀਡ ਫੈਨ ਦੇ ਨਾਂ ਤੇ ਤੁਸੀਂ ਸਰਚ ਮਾਰ ਸਕਦੇ ਹੋ, ਆਪਣੀਆਂ ਵੀਡੀਓ YouTube ਦੇ ਉੱਪਰ ਆ ਜਾਣਗੀਆਂ ਸਾਰੀਆਂ ਜੀ।
ਵੀਡੀਓ। ਠੀਕ ਹੈ ਜੀ, ਠੀਕ ਹੈ ਬਾਈ ਜੀ। ਦੱਸੋ ਬਾਈ ਜੀ ਗਰਮੀਆਂ ਦੇ ਤੋਹਫੇ ਬਾਰੇ।
ਜੀ ਇਹ ਗਰਮੀਆਂ ਦਾ ਤੋਹਫਾ ਕੀ ਹੈ ਜੀ, ਆਪਣੇ ਕੋਲੇ ਡੇਅਰੀ ਫੈਨ, ਪੋਲਟਰੀ ਫੈਨ, ਜਿੱਥੇ ਵੀ ਤੁਹਾਨੂੰ ਹਵਾ ਦੀ ਲੋੜ ਹੈਗੀ ਇੰਡਸਟਰੀ ਦੇ ਵਿੱਚ, ਉਹਦੇ ਵਾਸਤੇ ਪੱਖੇ ਲੈ ਕੇ ਆਏ ਹਾਂ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ। ਤੇ ਕੁਆਲਿਟੀ ਕਿਵੇਂ ਰਹੂ ਬਾਈ ਜੀ ਇਹਦੀ?
ਦੇਖੋ ਕੁਆਲਿਟੀ, ਮਜ਼ਬੂਤੀ, ਹਵਾ ਦੇ ਮਾਮਲੇ 'ਚ ਤੁਹਾਨੂੰ ਨਿਰਾਸ਼ ਨਹੀਂ ਕਰੂਗਾ ਜੀ।
ਠੀਕ ਹੈ ਬਾਈ ਜੀ। ਇੱਧਰ ਬਾਈ ਜੀ ਆ ਪਿਆ ਹੈਗਾ ਪੱਖਾ, ਠੀਕ ਹੈ ਬਾਈਆਂ ਦਾ ਦੇਸੀ ਪੱਖਾ ਹੈਗਾ ਜੀ, ਹੈ ਨਾ ਆਪਾਂ ਬਾਈ ਜੀ।
ਬਿਲਕੁਲ ਜੀ, ਬਿਲਕੁਲ ਦੇਸੀ ਪੱਖਾ।
ਤੇ ਇੱਧਰ ਪਿਆ ਬ੍ਰਾਂਡ।
ਇੱਧਰ ਪਿਆ ਬ੍ਰਾਂਡ ਜੀ।
ਠੀਕ ਹੈ ਬਾਈ ਜੀ। ਇਹਦੇ ਨਾਲੋਂ ਬਾਈ ਜੀ ਰੇਟ ਵੀ ਘੱਟ ਹੈਗਾ ਤੇ ਬਿਜਲੀ ਖਰਚਾ ਵੀ ਘੱਟ ਹੈਗਾ।
ਬਿਜਲੀ ਖਰਚਾ ਕਰਤਾ ਜੀ।
ਠੀਕ ਹੈ ਬਾਈ ਜੀ। ਇਹਨਾਂ ਦੋਨਾਂ ਦਾ ਬਿਜਲੀ ਖਰਚਾ ਕੀ ਕੀ ਆ ਜਾਂਦਾ ਬਾਈ ਜੀ?
ਦੇਖੋ ਜੀ, ਇੱਕ ਕੰਪੇਅਰ ਇਸ ਦਾ ਲੋਡ ਹੈ, ਇੱਕ ਕੰਪੇਅਰ ਹੀ ਕੂਲਰ ਦਾ ਲੋਡ ਹੈ, ਦੋਨਾਂ ਦਾ ਸੇਮ ਹੀ ਲੋਡ ਹੈ।
ਠੀਕ, ਦੋਨਾਂ ਦਾ ਸੇਮ ਹੈਗਾ।
ਉਹ ਆਪਾਂ ਮਾਰਕੀਟ ਦੇ ਵਿੱਚ ਕੂਲਰ ਲੈਣ ਜਾਂਦੇ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਮਿਲਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਜੇ ਪਸ਼ੂਆਂ ਵਾਸਤੇ ਪੱਖਾ ਲੈ ਕੇ ਆਈਏ, ਦੁੱਗਣੀ ਹਵਾ ਦੇ ਵਿੱਚ ਆ ਪੱਖਾ ਛੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਜੀ।
ਬਸ ਛੇ ਹਜ਼ਾਰ।
ਬਿਲਕੁਲ ਸਰ,
ਮਤਲਬ ਜੇ ਹਵਾ ਦੀ ਗੱਲਬਾਤ ਕਰੀਏ ਬਾਈ ਜੀ, ਇਹਦੀ ਹਵਾ ਵੀ ਬਾਈ ਜੀ ਮੰਨ ਕੇ ਚੱਲ ਵੀਹ ਵੀਹ ਤੋਂ ਪੱਚੀ ਫੁੱਟ ਤੱਕ ਜਾਂਦੀ ਹੈ ਨਾ ਬਾਈ ਜੀ।
ਬਿਲਕੁਲ, ਇਹਦੀ ਤੀਹ ਪੈਂਤੀ ਫੁੱਟ ਤੱਕ ਹਵਾ ਜਾਊਗੀ।
ਠੀਕ ਹੈ ਜੀ। ਇਹ ਜਿਹੜਾ ਪੱਖਾ ਬਾਈ ਜੀ ਤੁਹਾਡੇ ਘਰ ਵਿੱਚ ਲੱਗਿਆ ਹੋਵੇ ਤਾਂ ਤੁਹਾਡੇ ਘਰ ਦਾ ਮੱਛਰ ਨਾ ਗਵਾਂਢੀ ਦੇ ਘਰੇ ਭੇਜ ਦੂਗਾ।
ਬਿਲਕੁਲ ਬਿਲਕੁਲ। ਦੇਖੋ ਮੱਛਰ ਦੇ ਕਿਵੇਂ ਨਾਲ ਹਵਾ ਦਾ ਤੁਸੀਂ ਪ੍ਰੈਸ਼ਰ ਚੈੱਕ ਕਰੋ। ਆਹ ਵੇਖੋ ਵੀਰੇ, ਤੁਹਾਡਾ ਕੱਪੜਾ ਦੇਖੋ ਕਿਵੇਂ ਉੱਡੇਗਾ।
ਲੈ ਮਿੱਤਰੋ,
ਇੱਕ ਮਿੰਟ।
ਲੈ ਮਿੱਤਰੋ, ਪ੍ਰੈਸ਼ਰ ਚੈੱਕ ਕਰਵਾਉਣਾ ਤੁਹਾਨੂੰ। ਲੈ ਬਈ, ਮਤਲਬ ਇੱਕ ਤਰ੍ਹਾਂ ਦਾ ਨਾ ਬਈ ਜਿਹੜਾ ਆਪਣਾ ਡਰੋਨ ਹੁੰਦਾ ਉਹਦੇ ਵਾਂਗੂ ਚੱਲਦਾ ਨਾ ਬਈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਬਾਕੀ ਤੁਸੀਂ ਡਰੋਨ ਦੀ ਹਵਾ ਦੇਖੀ ਹੋਣੀ ਹੈ, ਠੀਕ ਹੈ ਬਾਈ ਜੀ। ਤੇ ਇਹ ਆ ਗਿਆ ਬਾਈ ਜੀ, ਇਹ ਕਿੰਨੇ ਕੰਪੇਅਰ ਚ ਆ ਗਿਆ ਬਾਈ ਜੀ?
ਇਹ ਇੱਕ ਇਹ ਅੱਧਾ ਐਚ ਪੀ ਦਾ ਪੱਖਾ ਹੈ ਜੀ। ਇਹ ਛੋਟੇ ਜ਼ਿਮੀਂਦਾਰ ਵਾਸਤੇ ਹੈ ਕਿ ਇਹਦੇ ਕੋਲੇ ਇੱਕ ਜਾਂ ਦੋ ਪਸ਼ੂ ਨੇ, ਤਿੰਨ ਪਸ਼ੂ ਨੇ ਜੀ।
ਅੱਧਾ ਐਚ ਪੀ ਦਾ। ਠੀਕ ਹੈ ਜੀ,
ਉਸ ਤੋਂ ਬਾਅਦ ਆ ਗਿਆ ਜੀ ਅੱਧਾ ਐਚ ਪੀ ਦਾ।
ਠੀਕ ਹੈ ਜੀ,
ਇਹ ਪਸ਼ੂਆਂ ਤੇ ਵੀ ਲੱਗ ਜਾਂਦਾ ਹੈ, ਪੋਲਟਰੀ ਦੇ ਵਿੱਚ ਵੀ ਲੱਗ ਜਾਂਦਾ ਹੈ। ਜਿਵੇਂ ਆਪਾਂ ਨੂੰ ਕਿ ਹੈਵੀ ਡਿਊਟੀ ਪੱਖੇ ਚਾਹੀਦੇ ਨੇਗੇ, ਚੌਵੀ ਘੰਟੇ ਚਲਾਉਣਾ ਆਪਾਂ ਨੇ, ਮੋਟਰ ਦੀ ਕੁਆਲਿਟੀ ਵਧੀਆ ਆ ਗਈ, ਸਟੈਂਡ ਹੈਵੀ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇਹ ਆ ਗਿਆ ਬਾਈ ਜੀ, ਕਹੀਏ ਥੱਲੋਂ ਆਪਾਂ ਆਮ ਕਹਿੰਦੇ ਨੇ ਸਿੰਗਲ ਸਿੰਗਲ ਲੱਤ ਦੇ ਵਿੱਚ।
ਸਿੰਗਲ ਪੈਰ ਚ ਆ ਗਿਆ। ਬਿਲਕੁਲ, ਸਿੰਗਲ ਲੱਤ ਦੇ ਵਿੱਚ,
ਠੀਕ ਹੈ ਬਾਈ ਜੀ। ਤੇ ਅਗਲਾ ਇਹ ਆ ਗਿਆ ਬਾਈ ਜੀ ਤਿੰਨ ਵਿੱਚ ਵਿੱਚ ਤਿੰਨ ਲੱਤਾਂ ਦੇ ਵਿੱਚ, ਠੀਕ ਹੈ ਬਾਈ ਜੀ।
ਤਿੰਨ ਲੱਤਾਂ ਦੇ ਵਿੱਚ ਜੀ। ਜੀ
ਤੇ ਜੇ ਬਾਈ ਜੀ ਲੋਹੇ ਦੀ ਕੁਆਲਿਟੀ ਦੀ ਗੱਲਬਾਤ ਕਰੀਏ ਬਾਈ,
ਦੇਖੋ ਲੋਹਾ ਤੁਹਾਡੇ ਸਾਹਮਣੇ ਮੂੰਹ ਬੋਲੂਗਾ ਜੀ, ਚੈੱਕ ਕਰੋ ਜੀ।
ਉਹ ਬਾਈ ਸਿੱਟੀ ਕਾ ਤੋਂ ਨਾ ਤੋੜੇਗਾ ਮੇਲਾ,
ਇਹ ਦੇਖੋ ਜੀ, ਇਹ ਕਿਵੇਂ ਟੁੱਟੂਗਾ ਜੀ, ਦੇਖੋ ਚੀਜ਼ ਵਧੀਆ ਬਣੀ ਹੋਈ ਹੈ ਵੀਰੇ।
ਟੁੱਟਦਾ ਨਹੀਂ ਹੈਗਾ ਬਾਈ ਇਹ?
ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ।
ਠੀਕ ਹੈ। ਲਓ ਮਿੱਤਰੋ, ਬਾਈ ਕਹਿੰਦਾ ਟੁੱਟਦਾ ਨਹੀਂ ਹੈਗਾ, ਜਿਵੇਂ ਮਰਜ਼ੀ ਸਿੱਟੀ ਚੱਲੋ। ਇਹ ਵੀ ਨਹੀਂ ਹੈਗਾ ਬਾਈ ਤੁਸੀਂ ਵੀ ਜ਼ਿਆਦਾ ਸਿੱਟ ਸਿੱਟ ਕਹਿ ਦੋ ਵੀ ਹਨਾ ਵੀ ਮੁੜ ਲਓ, ਠੀਕ ਹੈ ਬਾਈ ਜੀ।
ਹਾਂ,
ਜੇ ਤੁਸੀਂ ਤੁਹਾਡੇ ਬਾਈ ਜੀ ਨਾਰਮਲ ਕਦੇ ਗਿਰਦਾ ਹੈਗਾ, ਠੀਕ ਹੈ ਬਾਈ ਜੀ, ਬਾਈ ਕਹਿੰਦਾ ਗਾਰੰਟੀ ਹੈਗੀ ਟੁੱਟਣ ਭੱਜਣ ਦੀ, ਠੀਕ ਹੈ ਬਾਈ ਜੀ। ਤੇ ਅਗਲਾ ਇਹ ਆ ਗਿਆ ਬਾਈ ਜੀ।
ਇਹ ਪੌਣੇ ਐਚ ਪੀ ਦਾ ਪੱਖਾ ਆ ਗਿਆ ਜੀ, ਤਿੰਨ ਪੈਰ ਤੇ ਚਾਰ ਬਲੇਡ ਦੇ ਵਿੱਚ ਜੀ, ਅੱਠ ਹਜ਼ਾਰ ਰੁਪਏ ਦੀ ਰੇਂਜ 'ਚ।
ਠੀਕ ਹੈ ਜੀ, ਅੱਠ ਹਜ਼ਾਰ ਰੁਪਏ ਦੇ ਰੇਂਜ।
ਹਾਂਜੀ, ਉਹ ਛੇ ਹਜ਼ਾਰ ਰੁਪਏ ਸਟਾਰਟਿੰਗ ਸੀ, ਫਿਰ ਸੱਤ ਹਜ਼ਾਰ ਰੁਪਇਆ, ਫਿਰ ਅੱਠ ਹਜ਼ਾਰ ਰੁਪਇਆ। ਉਸ ਤੋਂ ਬਾਅਦ ਆ ਗਿਆ ਜੀ ਇੱਕ ਐਚ ਪੀ ਦਾ ਪੱਖਾ ਨੌ ਹਜ਼ਾਰ ਰੁਪਏ ਦੀ ਰੇਂਜ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਚਾਰ ਫਰਾਂ ਦੇ ਵਿੱਚ ਆ ਗਿਆ ਬਾਈ।
ਉਸ ਤੋਂ ਬਾਅਦ ਚਾਰ ਫਰ ਚਾਰ ਪੈਰ ਜੀ। ਉਸ ਤੋਂ ਬਾਅਦ ਆ ਗਿਆ ਜੀ ਡੇਢ ਐਚ ਪੀ ਦਾ ਪੱਖਾ ਦਸ ਹਜ਼ਾਰ ਰੁਪਏ ਦੀ ਰੇਂਜ 'ਚ ਜੀ।
ਠੀਕ ਹੈ ਬਾਈ। ਇਹਦਾ ਮੈਨੂੰ ਲੱਗਦਾ ਗੋਲੀ ਬਣਾ ਦਿੰਦਾ ਹੋਊਗਾ ਨਾ।
ਤੁਸੀਂ ਹਵਾ ਚੈੱਕ ਕਰੋ ਵੀਰੇ, ਦੇਖੋ ਘੱਟੋ ਘੱਟ ਸੱਠ ਸੱਤਰ ਫੁੱਟ ਹਵਾ ਜਾਊਗੀ ਜੀ ਇਸ ਪੱਖੇ ਦੀ ਜੀ।
ਹੋ ਗਿਆ। ਠੀਕ ਹੈ ਜੀ।
ਆਹ ਦੇਖੋ, ਹਵਾ ਦੇਖੋ ਜੀ ਸਾਹਮਣੇ ਜੀ, ਚੈੱਕ ਕਰੋ ਜੀ,
ਲੈ ਬਾਈ।
ਅੱਗੇ ਆ ਕੇ ਚੈੱਕ ਕਰੋ ਜੀ।
ਹਾਂ, ਉਧਰ ਦੇਖੋ ਬਾਈ, ਰੇਤਾ ਵੀ ਥੱਲੋਂ ਕੱਢਦਾ ਗਾ ਖੱਡਾਂ ਚੋਂ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ। ਤੇ ਇਹਦੇ ਪ੍ਰਾਈਸ ਰੇਟ ਹੈਗਾ ਬਾਈ ਜੀ?
ਇਹ ਦਸ ਹਜ਼ਾਰ ਰੁਪਏ ਦਾ ਪੱਖਾ ਹੈ ਜੀ, ਡੇਢ ਐਚ ਪੀ ਦਾ।
ਠੀਕ ਆ ਬਾਈ, ਠੀਕ ਆ ਬਾਈ ਜੀ। ਜੇ ਜੇ ਮੋਟਰ ਦੀ ਗੱਲਬਾਤ ਕਰੀਏ ਬਾਈ ਜੀ ਇਹਦੀ?
ਇੱਕ ਸਾਲ ਦੀ ਗਾਰੰਟੀ ਹੈ ਜੀ, ਕੋਪਰ ਦੀ ਗਾਰੰਟੀ ਹੈ ਜੀ ਸਾਰੇ ਪੱਖਿਆਂ ਦੀ, ਇੱਕ ਸਾਲ ਦੀ ਗਾਰੰਟੀ, ਕੋਪਰ ਦੀ ਗਾਰੰਟੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਆ ਬਾਈ ਜੀ। ਸਟਾਕ ਕਿੰਨਾ ਕੁ ਅਵੇਲੇਬਲ ਹੁੰਦਾ ਬਾਈ ਜੀ ਆਪਣੇ ਕੋਲ?
ਤੁਸੀਂ ਜੀ ਆਰਡਰ ਦੇਣ ਵਾਲੇ ਬੋਲੋ, ਦੇਖੋ ਮਾਲ ਅਸੀਂ ਨੇ ਦੇਣਾ ਜੀ, ਕਸਟਮਰ ਨੇ ਆਰਡਰ ਦੇਣਾ, ਮਾਲ ਅਸੀਂ ਨੇ ਦੇਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਤੁਹਾਨੂੰ ਇਹ ਨਹੀਂ ਹੋਗਾ ਵੀ ਤੁਸੀਂ ਆਰਡਰ ਦਿਓ ਮਾਲ ਤੁਹਾਡਾ ਲੇਟ ਪਹੁੰਚੇ, ਨਹੀਂ, ਨਾਲ ਦੀ ਨਾਲ ਤੁਹਾਡਾ ਆਰਡਰ ਪਹੁੰਚਾਇਆ ਜਾਏਗਾ।
ਠੀਕ ਹੈ। ਠੀਕ ਹੈ ਜੀ। ਮਤਲਬ ਜੇ ਆਪਾਂ ਘਰੇ ਮੰਗਵਾਉਣਾ ਹੋਵੇ ਬਾਈ ਜੀ?
ਦੇਖੋ ਜੀ, ਉਹ ਟਰਾਂਸਪੋਰਟ ਦੀ ਸੁਵਿਧਾ ਹੈ ਅੱਜ ਕੱਲ੍ਹ ਦੇ ਵਿੱਚ ਟਾਈਮ ਦੇ ਵਿੱਚ। ਤੁਸੀਂ ਜੀ ਘਰੇ ਬੈਠੇ ਮੰਗਵਾਉਣਾ ਚਾਹੁੰਦੇ ਹੋ, ਆਪਣਾ ਪ੍ਰੋਪਰ ਐਡਰੈਸ ਭੇਜੋ, ਪੱਖਾ ਬੁੱਕ ਕਰਾਓ, ਤੁਹਾਡੇ ਘਰੇ ਪੱਖਾ ਪਹੁੰਚ ਜਾਏਗਾ ਜੀ।
ਠੀਕ ਹੈ ਜੀ।
ਹਾਂਜੀ
ਮਤਲਬ ਜੇ ਜਿੰਨਾ ਮਾਲ ਹੁੰਦਾ ਬਾਈ ਜੀ ਆਪਣੀ ਫੈਕਟਰੀ 'ਚ ਤਿਆਰ ਹੁੰਦਾ ਗਾ?
ਬਿਲਕੁਲ ਬਿਲਕੁਲ ਜੀ, ਸਾਰੀ ਚੀਜ਼ ਆਪਣੇ ਕੋਲੇ ਬਣ ਰਹੀ ਹੈ। ਆਜੋ ਤੁਹਾਨੂੰ ਮੈਂ ਫੈਕਟਰੀ ਦਿਖਾ ਦਿੰਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਇਹ ਪੱਖੇ ਬਾਈ ਜੀ ਅਲੱਗ-ਅਲੱਗ ਉਹਦੇ ਵਿੱਚ ਆ ਗਿਆ ਨਾ ਬਾਈ ਜੀ, ਜਿਵੇਂ ਇਹ ਛੋਟਾ ਪੱਖਾ ਆ ਗਿਆ ਬਾਈ ਜੀ।
ਇਹ ਪੋਲਟਰੀ ਫਾਰਮ ਲਈ ਹੈ ਪੱਖਾ ਜੀ, ਇਹ ਢਾਈ ਫੁੱਟ ਦਾ ਪੱਖਾ ਹੈ ਜੀ, ਆਮ ਚੱਲਦਾ ਤਿੰਨ ਫੁੱਟ ਦਾ ਪੱਖਾ ਜੀ।
ਠੀਕ ਹੈ ਜੀ। ਇਹ ਪੋਲਟਰੀ ਫਾਰਮ ਵਾਲਾ ਗਿਆ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇਹਦੇ ਵਿੱਚ ਬਾਈ ਜੀ ਅਲੱਗ-ਅਲੱਗ ਕੁਆਲਿਟੀ ਨੇ ਜੀ, ਹਨਾ ਬਾਈ ਜੀ?
ਹਾਂਜੀ ਬਿਲਕੁਲ ਬਿਲਕੁਲ, ਅੱਧੇ ਦਾ, ਪੌਣੇ ਦਾ, ਇੱਕ ਦਾ, ਡੇਢ ਦਾ, ਉਹੀ ਪ੍ਰਾਈਜ਼ ਉਹੀ ਰਹਿਣਗੇ ਸੇਮ, ਛੇ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ।
ਛੋਟਾ ਵੱਡਾ ਜਿਵੇਂ ਆਪਾਂ ਕਹਦੇ ਮੋਟਰ। ਠੀਕ ਆ ਬਾਈ ਜੀ, ਪ੍ਰਾਈਸ ਬਾਈ ਸੇਮ ਰਹਿਣਗੇ। ਬਾਕੀ ਬਾਈ ਜੀ ਤੁਸੀਂ ਦੱਸਤਾ ਬਾਈ ਜੀ। ਇਹ ਆ ਗਿਆ ਬਾਈ ਜੀ।
ਇਹ ਦੇਖੋ ਹੈਂਗਰ ਵਾਲਾ ਪੱਖਾ ਹੈ ਜੀ, ਕਿਸੇ ਡੈਰੀ ਚਲਾਉਣਾ ਤੁਸੀਂ ਨੇ, ਪੋਲਟਰੀ ਚਲਾਉਣਾ ਹੈਗਾ, ਇਹ ਤੁਸੀਂ ਸ਼ੈੱਡ ਤੇ ਤੁਸੀਂ ਲਾ ਸਕਦੇ ਹੋਗੇ।
ਠੀਕ ਹੈ ਜੀ। ਠੀਕ ਆ ਬਾਈ ਜੀ।
ਨਾਲ ਜੀ ਫੋਗਰ ਸਿਸਟਮ ਵੀ ਦਿਖਾਇਆ ਗਿਆ ਜੀ, ਤੇ ਫੋਗਰ ਤੁਸੀਂ ਲਗਵਾਉਣਾ ਚਾਹੁੰਦੇ ਸਾਡੇ ਕੋਲ ਇਹ ਸੁਵਿਧਾ ਵੀ ਹੈਗੀ ਹੈ।
ਠੀਕ ਹੈ ਜੀ।
ਇਹ ਤਿੰਨ ਹਜ਼ਾਰ ਰੁਪਏ ਦੀ ਫੋਗਰ ਕਿੱਟ ਹੈ ਜੀ, ਔਰ ਨਾਲ ਜੇ ਤੁਸੀਂ ਟਾਈਮਰ ਲੈਣਾ ਚਾਹੋਗੇ ਤਾਂ ਹਜ਼ਾਰ ਰੁਪਏ ਦਾ ਟਾਈਮਰ ਹੈ, ਚਾਰ ਹਜ਼ਾਰ ਰੁਪਏ ਦੀ ਕੰਪਲੀਟ ਕਿੱਟ ਆਏਗੀ।
ਠੀਕ ਹੈ ਜੀ।
ਠੀਕ ਹੈ, ਇੱਕ ਮਿੰਟ ਪੱਖੇ ਅੱਗੇ ਪਾਣੀ ਇਹ ਫਲੋ ਕਰੇਗਾ, ਇੱਕ ਮਿੰਟ ਇਹ ਬੰਦ ਕਰੇਗਾ, ਇੱਕ ਮਿੰਟ ਫਲੋ ਕਰੇਗਾ, ਇੱਕ ਮਿੰਟ ਬੰਦ ਕਰੂਗਾ।
ਠੀਕ ਹੈ ਜੀ।
ਉਸ ਦੇ ਨਾਲ ਕੀ ਹੈਗਾ, ਅੱਗੇ ਆਪਣਾ ਜਾਨਵਰ ਗਿੱਲਾ ਨਹੀਂ ਹੁੰਦਾ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਮਤਲਬ ਬਈ ਜੇ ਲੱਗ ਚੱਲੀਏ ਇਹ ਆਪਣਾ ਫਿਕਸ ਪ੍ਰਾਈਸ ਹੈ, ਜੇ ਆਪਾਂ ਇਕੱਠੇ ਲੈਣੇ ਹੋਣ?
ਬਿਲਕੁਲ ਬਿਲਕੁਲ। ਦੇਖੋ ਜੀ, ਤੁਸੀਂ ਇੱਕ ਲਓ ਦਸ ਲਓ, ਵਿਦ ਬਿੱਲ ਰੇਟ ਹੈ ਜੀ।
ਠੀਕ ਹੈ ਜੀ।
ਤੁਹਾਨੂੰ ਅਸੀਂ ਐ ਨਹੀਂ ਕਵਾਂਗੇ ਵੀ ਇਸ ਦੇ ਉੱਪਰ ਐਕਸਟਰਾ ਜੀ ਐਸ ਟੀ ਲੱਗੀ, ਨਹੀਂ ਜੀ। ਛੇ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਜੋ ਰੇਟ ਹੈ ਸਾਡਾ ਵਿਦ ਬਿੱਲ ਰੇਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਸਿਰਫ ਟਰਾਂਸਪੋਰਟ ਦਾ ਜਿਹੜਾ ਚਾਰਜ ਲੱਗੇਗਾ ਉਹ ਗਾਹਕ ਦਾ ਲੱਗੇਗਾ ਮੰਗਵਾਉਣ ਦਾ।
ਠੀਕ ਹੈ ਜੀ।
ਜਿਹੜੇ ਵੀ ਕੋਈ ਦੇਖੋ ਆਲ ਇੰਡੀਆ ਕੋਡ ਪੰਜ ਸੱਤ ਸੌ ਦੇ ਵਿੱਚ ਪੱਖਾ ਪਹੁੰਚ ਜਾਂਦਾ ਹੈਗਾ, ਪੰਜ ਸੱਤ ਸੌ ਰੁਪਇਆ ਕਿਰਾਇਆ ਲੱਗਦਾ ਹੈ।
ਠੀਕ ਹੈ। ਠੀਕ ਹੈ ਜੀ। ਮਤਲਬ ਕਈ ਵੀਰ ਹੁੰਦੇ ਨੇ ਨਾ ਵੀ ਕਹਿਣ ਲੱਗੇ ਬਈ ਅਸੀਂ ਇਕੱਠੇ ਇੰਨੇ ਪੀਸ ਲੈ ਲਾਂਗੇ, ਠੀਕ ਹੈ, ਪਰ ਰੇਟ ਬਾਈ ਕਹਿੰਦਾ ਫਿਕਸ ਰਹੂਗਾ ਬਾਈ ਜੀ, ਜਿਹੜਾ ਵੀ ਤੁਸੀਂ ਪੱਖਾ ਲੈਣਾ ਚਾਹੁੰਦੇ ਹੋਗੇ। ਠੀਕ ਹੈ ਬਾਈ ਜੀ।
ਬਿਲਕੁਲ।
ਤੇ ਅੱਗੇ ਇਹ ਆ ਗਿਆ ਨਾ ਬਾਈ ਜੀ।
ਇਹ ਦੇਖੋ ਸਾਡੇ ਕੋਲ ਪੱਖੇ ਫਿਟਿੰਗ ਹੋ ਰਹੀ ਹੈ ਜੀ ਇਸ ਟਾਈਮ।
ਠੀਕ ਹੈ ਜੀ। ਇਹ ਫਿਟਿੰਗ ਵਾਲੇ ਆ ਗਏ ਨਾ ਬਾਈ ਜੀ।
ਠੀਕ ਹੈ, ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਹੈਂਗਰ ਵਾਲੇ ਬਣ ਰਹੇ ਨੇ ਨਾ ਬਾਈ ਜੀ, ਤਿਆਰ ਹੋ ਰਹੇ।
ਇਹ ਦੇਖੋ ਵੀਰ ਜੀ, ਇਹ ਹੈਂਗਰ ਵਾਲਾ ਮਾਲ ਤਿਆਰ ਪਿਆ ਹੈਗਾ,
ਠੀਕ ਹੈ ਬਾਈ ਜੀ।
ਇਹ ਫਿਟਿੰਗ ਹੋ ਰਿਹਾ ਹੈਗੀ। ਅੱਜ ਲੇਬਰ ਹੈ ਨਹੀਂ, ਛੁੱਟੀ ਹੈ, ਤੁਸੀਂ ਆਏ ਇਸ ਦਿਨ ਹੋਗੇ ਨਹੀਂ, ਮੈਂ ਤੁਹਾਨੂੰ ਸਾਰਾ ਕੁਝ ਬਣਦਾ ਵੀ ਦਿਖਾਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੇ ਲੋਹੇ ਦੀ ਗੱਲਬਾਤ ਕਰੀਏ ਬਾਈ ਜੀ, ਲੋਹਾ ਕਿਹੜਾ ਲਾਉਣਾ ਹੈਗਾ ਆਪਾਂ ਜੀ?
ਲੋਹਾ ਜੀ, ਮੇਰੀ ਗੱਲ ਸੁਣੋ ਜੀ, ਲੋਹਾ ਇੱਕਦਮ ਮਜ਼ਬੂਤ ਲੋਹਾ ਲੱਗਿਆ ਹੋਏਗਾ ਜੀ। ਇਹ ਮਾੜੀ ਤੁਹਾਨੂੰ ਮੈਂ ਪੱਖਾ ਗੇਰ ਕੇ ਦਿਖਾਤਾ ਜੀ, ਮਾੜਾ ਹੁੰਦਾ ਤਾਂ ਦੇਖੋ ਉੱਥੇ ਖਿੱਲਰ ਜਾਣਾ ਸੀ ਇਹਨੇ।
ਠੀਕ ਹੈ ਜੀ। ਤੇ ਉਹ ਤੇ ਖਿੱਲਰ ਜਾਣਾ ਸੀਗਾ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਮਤਲਬ ਇਹ ਕਹਿ ਲਈਏ ਨਾ ਬਾਈ ਜੀ, ਧੋਤੀ ਚੱਕ ਪੱਖਾ ਕਹਿ ਲਈਏ ਨਾ ਇੱਕ ਤਰ੍ਹਾਂ ਦਾ ਬਾਈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਤੂਫਾਨੀ ਪੱਖੇ ਨੇ ਜੀ ਇਹ।
ਠੀਕ ਹੈ ਬਾਈ ਜੀ। ਤੂਫਾਨੀ ਪੱਖੇ।
ਹਾਂਜੀ।
ਠੀਕ ਹੈ। ਲੈ ਮਿੱਤਰੋ, ਤੂਫਾਨੀ ਪੱਖੇ ਨੇਗੇ ਬਾਈ ਜੀ, ਦੇਖ ਸਕਦੇ ਹੋ ਕੁਆਲਿਟੀ ਬਾਈ ਕਹਿੰਦਾ ਇੱਕ ਨੰਬਰ ਰਹੂਗੀ ਬਾਈ ਜੀ। ਠੀਕ ਹੈ ਬਾਈ ਜੀ।
ਜੀ
ਤੇ ਹੋਰ ਕੁਝ ਕਹਿਣਾ ਚਾਹੋਗੇ ਬਾਈ ਜੀ?
ਵੀਰ ਜੀ, ਬਸ ਇਹੀ ਕਹਿਣਾ ਚਾਹੂੰਗਾ ਵੀ ਗਾਹਕ ਨੇ ਜੇ ਆਰਡਰ ਦੇਣਾ ਹੈ ਤਾਂ ਬੇਨਿਸ਼ਚਿੰਤ ਹੋ ਕੇ ਦੇ ਸਕਦੇ। ਕਈ ਵਾਰ ਗਾਹਕ ਘਬਰਾ ਜਾਂਦਾ ਕਿ ਅਸੀਂ ਪੇਮੈਂਟ ਕਰਵਾਤੀ, ਪੱਖਾ ਸਾਡੇ ਕੋਲੇ ਆਵੇ ਨਾ ਆਵੇ। ਦੇਖੋ, ਸਾਡਾ ਦਸ ਪੰਦਰਾਂ ਸਾਲ ਪੁਰਾਣਾ ਕੰਮ ਹੈਗਾ। ਤੁਸੀਂ YouTube ਤੇ ਜਾ ਕੇ ਹਾਈ ਸਪੀਡ ਫੈਨ ਭਰੋਗੇ, ਸਾਡੀਆਂ ਵੀਡੀਓ ਸਾਨੂੰ ਉੱਪਰ ਮਿਲ ਜਾਣਗੀਆਂ।
ਠੀਕ ਹੈ ਜੀ।
ਦੇਖੋ, ਹਰ ਸਾਲ ਆਪਾਂ ਇਸ ਚੈਨਲ ਦੇ ਉੱਪਰ ਵੀਡੀਓ ਪਾਉਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ, ਮਤਲਬ ਫਰਾਡ ਵਾਲਾ ਕੰਮ ਹੈ ਵੀ ਨਹੀਂ ਹੈਗਾ।
ਦੇਖੋ, ਫਰੋਡ ਵਾਲਾ ਕੰਮ ਕੋਈ ਨਹੀਂ ਹੈਗਾ ਵੀਰ ਜੀ। ਆਲ ਇੰਡੀਆ ਤੁਸੀਂ ਪੱਖਾ ਕਿਤੇ ਵੀ ਮੰਗਵਾ ਸਕਦੇ ਹੋ ਜੀ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਹੈਗਾ ਬਾਈ ਜੀ ਆਪਣਾ?
ਆਪਣਾ ਮੋਬਾਈਲ ਨੰਬਰ ਹੈਗਾ ਜੀ ਨੜਿੰਨਵੇਂ ਨੌਂ ਤਿੰਨ ਤਿੰਨ ਦੋ ਜ਼ੀਰੋ ਤਿੰਨ ਸੱਤ ਜੀ।
ਠੀਕ ਹੈ ਜੀ।
ਹਾਂਜੀ, ਓਕੇ ਸਰ, Okay sir,
ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ। ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।